ਰੋਕੀਂ, ਰੋਕੀਂ ਮਾੜਾ, ਰੋਕੀਂ, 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 ਰੋਕੀਂ। ਲੱਗ ਗਿਆ, ਲੱਗ ਗਿਆ। ਬੰਦ ਕਰ ਯਾਰ, ਮਸਾਂ ਚੱਕਿਆ। ਉਹ ਗੱਲ ਸੁਣ ਸੁਰਜੀਤ ਸਿਆਂ, ਚਾਰ ਗੇੜੇ ਹੋ ਗਏ, ਅੱਜ ਚੌਥਾ ਗੇੜਾ। ਅਸੀਂ 5-7 ਮਿੰਟਾਂ 'ਚ ਪਹੁੰਚ ਗਏ ਤੇਰੇ ਗੇਟ ਅੱਗੇ। ਤੇ ਅੱਜ ਲਾਸਟ ਗੇੜਾ ਤੇਰੇ ਘਰ ਦਾ ਇਹ। ਇਦੂੰ ਪਹਿਲਾਂ ਤਿੰਨ ਗੇੜੇ ਪਹਿਲਾਂ ਮਾਰ ਲਿਆ।
ਬਾਈ ਯਾਰ, ਮੇਰੀ ਮਜਬੂਰੀ ਸਮਝੋ ਯਾਰ, ਮੈਂ ਕੱਲ੍ਹ ਤੱਕ ਬਾਈ, ਪਰ ਕੱਲ੍ਹ ਤੱਕ ਕਰ ਦਿੰਦਾ ਯਾਰ ਹੱਲ। ਨਾ ਯਾਰ, ਐ ਨਾ ਕਰੋ ਯਾਰ।
ਜੇ ਤੂੰ ਆਪ ਹੀ ਬੰਦੋਬਸਤ ਨਾ ਕੀਤਾ, ਤੇਰੀ ਧੀ ਦੇ ਘਰੇ ਜਾ ਵੜਨਾ ਈ, ਤੇਰੇ ਜਵਾਈ ਦੇ ਹੱਥੋਂ ਮੋਟਰਸਾਈਕਲ ਦੀਆਂ ਚਾਬੀਆਂ ਫੜ ਲੈਣੀਆਂ, ਫੇਰ ਨਾ ਕਹੀਂ ਪਰੇ ਪੰਚਾਇਤ 'ਚ ਕਿ ਮੇਰੀ ਬੇਇੱਜ਼ਤੀ ਕੀਤੀ ਇਹਨਾਂ ਨੇ, ਮੇਰਾ ਘਰ ਨਹੀਂ ਵੇਖਿਆ। ਹੁਣ ਗੱਲ ਜਿਹੜੀ ਆ ਤੇਰੇ ਹੱਥ ਆ ਬਸ।
ਉਹ ਬਾਈ ਗੱਲ ਸੁਣੋ ਯਾਰ, ਮੈਂ ਦਿਹਾੜੀਆਂ ਲਾਈਆਂ ਯਾਰ, ਉਹਦੇ ਪੈਸੇ ਮਿਲਣੇ ਕੱਲ੍ਹ ਨੂੰ ਮਿਲ ਜਾਣਗੇ ਯਾਰ।
ਨਾ ਨਾ, ਮੈਨੂੰ ਨਹੀਂ ਪਤਾ, ਅਸੀਂ ਆਉਣ ਲੱਗੇ ਆ, ਚੱਲ ਯਾਰ।
ਬਾਈ ਯਾਰ, ਐ ਨਾ ਕਰੋ ਯਾਰ। ਜੇ ਮੇਰੀ ਧੀ ਕੋਲੇ ਗਏ ਚਲੇ ਨਾ, ਮੈਨੂੰ ਸਾਰੀ ਉਮਰ ਤਾਨੇ ਵੱਜਣਗੇ। ਉਧਰੋਂ ਠੇਕੇਦਾਰ ਫੋਨ ਨਹੀਂ ਚੱਕਦਾ ਪਿਆ।
ਰੁਕ, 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 ਰੁਕ। ਅੱਜ ਕੱਢਦਾ ਜਲੂਸ। ਓ ਸਰਜੀਤ, ਸਰਜੀਤ ਸਿੰਘ।
ਬਾਈ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਚਾਹ ਲੈ ਕੇ ਆਉਣਾ ਜੀ, ਚਾਹ ਲੈ ਕੇ ਆਉਣਾ।
ਬਾਈ ਰਹਿਣ ਦੇ ਭਰਾ, ਤੇਰੀ ਚਾਹ ਪੀਣ ਨਹੀਂ ਆਏ। ਆ ਚੌਥਾ ਗੇੜਾ ਅੱਜ। ਇਹ ਲੋਨ ਕਰਵਾ ਕੇ ਦੇਣਾ ਸਾਡਾ ਗੁਨਾਹ ਹੋ ਗਿਆ?
ਬਾਈ ਯਾਰ, ਮੈਂ ਕਰਦਾ ਯਾਰ ਹੱਲ ਕੋਈ, ਕਰ ਦਿੰਦਾ ਬਾਈ। ਯਾਰ ਮੈਂ ਦਿਹਾੜੀ ਲੱਗਿਆ ਸੀ, ਮੈਂ ਇੰਨੀ ਮਿਹਨਤ ਕਰਦਾ, ਉਹਨੇ ਪੈਸੇ ਨਹੀਂ ਦਿੱਤੇ ਯਾਰ, ਸਾਰਾ ਕੁਝ ਮੇਰੇ ਤੇ ਆਉਂਦਾ ਪਿਆ ਯਾਰ। ਮੈਂ ਤੈਨੂੰ ਕਹਿੰਦਾ ਬਾਈ, ਮੈਂ ਕੱਲ੍ਹ ਤੱਕ ਯਾਰ ਕਰ ਦੂੰਗਾ ਯਾਰ।
ਫੇਰ ਨਾ ਕਹੀਂ ਬੇਇੱਜ਼ਤੀ।
ਬਾਈ ਉੱਥੇ ਨਾ ਜਾਈਂ ਯਾਰ, ਮੇਰੇ ਹੱਥ ਜੋੜੇ ਯਾਰ, ਉੱਥੇ ਨਾ ਜਾਈਂ ਯਾਰ।
ਓ ਯਾਰ ਭਰਾਵਾ।
ਉੱਥੇ ਨਾ ਜਾਈਂ ਯਾਰ, ਮੇਰੀ ਧੀ ਨੂੰ ਤਾਨੇ ਵੱਜਣਗੇ ਬਾਈ ਯਾਰ।
ਓ ਬਾਈ, ਤੇਰੇ 'ਚ ਸਾਡਾ ਕੀ ਕਸੂਰ ਆ?
ਯਾਰ ਉਹਨੂੰ ਸਾਰੀ ਉਮਰ ਤਾਨੇ ਵੱਜਣਗੇ ਯਾਰ।
ਸਾਡੇ ਬਾਰ 'ਚ ਬੈਂਕਾਂ ਵਾਲੇ ਮੰਗਣ ਆ ਜਾਂਦੇ ਆ।
ਬਾਈ ਯਾਰ, ਮੈਂ ਕਰਦਾ ਹੱਲ ਯਾਰ, ਪਰ ਉੱਥੇ ਨਾ ਜਾਇਆ ਯਾਰ, ਮੈਂ ਕਰਦਾ ਹੱਲ।
ਕਰਨ ਵਾਲਾ ਆਪਦਾ ਕੋਈ ਬੰਨ ਸਭ ਕਰੋ। ਚੱਲ ਮਾਰ ਕੇ ਇੱਕ ਚੱਲ ਗਏ। ਵੀ ਗਰੀਬ ਦਾ ਘਰ ਵੀ ਟੁੱਟਿਆ ਹੋਇਆ ਪਰ।
ਬਾਈ ਸੁਰਜੀਤ ਸਿੰਘ।
ਯਾਰ ਮੈਨੂੰ ਇਹ ਕਿਸ਼ਤ ਵਾਲਾ ਲੱਗਦਾ ਮੁੰਡਾ। ਰੱਬਾ, ਕੀ ਕਰੀਏ? ਉਹ ਬਾਈ ਯਾਰ, ਤੁਹਾਨੂੰ ਹਜ਼ਾਰ ਵਾਰੀ ਕਹਿਤਾ ਯਾਰ, ਮੈਂ ਪਹੁੰਚਦੀ ਕਰ ਦੂੰਗਾ ਕੱਲ ਤੱਕ ਯਾਰ।
ਹੌਸਲਾ ਰੱਖ ਬਾਈ, ਮੈਂ ਪੈਸੇ ਲੈਣ ਨਹੀਂ, ਮੈਂ ਪੈਸੇ ਦੇਣ ਆ।
ਪੈਸੇ ਦੇਣ ਆਇਆ ਕੀ?
ਮੈਂ ਵੇਖ ਲਿਆ ਸੀ ਵੀਰ ਮੇਰਿਆ ਤੈਨੂੰ, ਜਦੋਂ ਸਾਡੇ ਮੈਨੇਜਰ ਅੱਗੇ ਤਰਲੇ ਕੱਢਦਾ ਸੀ। ਰੱਬਾ, ਗਰੀਬ ਬੰਦੇ ਦੀ ਵੀ ਕੀ ਜ਼ਿੰਦਗੀ ਆ। ਮਹਾਰਾਜ ਸੱਚੇ ਪਾਤਸ਼ਾਹ, ਰੱਖ ਲੋ ਲਾਜ ਗਰੀਬ ਦੀ। ਇਹਦੀ ਧੀ ਨੂੰ ਸਾਰੀ ਉਮਰ ਤਾਨੇ ਵੱਜਣਗੇ, ਉਹ ਧੀ ਦਾ ਕੀ ਕਸੂਰ ਆ? ਪਰ ਤੇਰੀ ਕਿਸੇ ਨੇ ਨਹੀਂ ਸੁਣਨੀ। ਹੁਣ ਮੈਂ ਉੱਥੋਂ ਆਇਆ ਆਪਦੇ ਮੈਨੇਜਰ ਤੋਂ ਬਣਦੀ ਤਨਖਾਹ ਲੈ ਕੇ। ਵੀਰ ਮੇਰਿਆ, ਇਹ ਪੈਸੇ ਮੈਨੂੰ 2-4 ਦਿਨਾਂ ਚ ਮੋੜ ਦੇ। ਆ ਚੱਕ ਪੈਸੇ।
ਨਹੀਂ ਬਾਈ ਯਾਰ।
ਕਹਿੰਦੇ ਰੱਬ ਇਨਸਾਨ ਵਿੱਚ ਹੀ ਵਸਦਾ ਹੈ। ਦੇਖੋ ਕਿਸ ਤਰ੍ਹਾਂ ਇਸ ਨੌਜਵਾਨ ਵੀਰ ਨੇ ਆਪਣੀ ਬਣਦੀ ਤਨਖਾਹ ਆਪਣੇ ਮੈਨੇਜਰ ਤੋਂ ਲੈ ਕੇ ਇਸ ਗਰੀਬ ਬੰਦੇ ਦੀ ਮਦਦ ਕਰ ਦਿੱਤੀ ਤੇ ਉਹਨੂੰ ਬਿਲਕੁਲ ਉਹਦੀ ਟੈਨਸ਼ਨ ਤੋਂ ਦੂਰ ਕਰ ਦਿੱਤਾ। ਜੇ ਤੁਸੀਂ ਕਿਸੇ ਦੀ ਮਦਦ ਕਰਨ ਜੋਗੇ ਹੋ ਤੇ ਜ਼ਰੂਰ ਕਰੋ ਇਸ ਨੌਜਵਾਨ ਵੀਰ ਵਾਂਗੂ। ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰਿਓ। ਅਸੀਂ ਚੰਗੀਆਂ ਚੰਗੀਆਂ ਵੀਡੀਓ ਕਰਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ, Deep Gagan Team ਵੱਲੋਂ।